jalandhar ਦੇ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਦੇ ਨਾਲ ਟਰਾਮਾ ਸੈਂਟਰ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਇਸ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਤੇ ਤਿੰਨ ਡਾਕਟਰ ਅਤੇ ਹਾਊਸ ਸਰਜਨ ਨੂੰ ਬਰਖਾਸਤ ਕੀਤਾ ਗਿਆ ਸੀ ਤੇ ਸੁਪਰਵਾਈਜ਼ਰ ਨੂੰ ਵੀ ਬਰਖਾਸਤ ਕਰ ਦਿੱਤਾ ਗਿਆ। ਹਾਲੇ ਇਹ ਮਾਮਲਾ ਠੰਡਾ ਨਹੀਂ ਹੋਇਆ ਕਿ ਉੱਥੇ ਹੀ ਕਪੂਰਥਲਾ ਦੇ ਸਿਵਲ ਹਸਪਤਾਲ ਦੇ ਵਿੱਚ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਨੂੰ ਦੇਖ ਕੇ ਮਰੀਜ਼ ਹੈਰਾਨ ਹੋ ਗਏ ਨੇ ਤੇ ਲੋਕ ਵੀ ਸਵਾਲ ਚੁੱਕ ਰਹੇ ਨੇ। ਦੱਸ ਦਈਏ ਕਿ ਇੱਥੇ ਅਕਸੀਜਨ ਯੂਨਿਟ ਬੰਦ ਹੋਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਪੰਜਾਬ health ਡਾਕਟਰ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਸਪਤਾਲਾਂ ਦਾ ਦੌਰਾ ਕੀਤਾ ਜਾਵੇਗਾ। ਉੱਥੇ ਇਸ ਹਸਪਤਾਲ ਦੇ ਮੈਡਮ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਚੋਰਾਂ ਵੱਲੋਂ ਯੂਨਿਟ ਦਾ ਜਿਹੜਾ ਸਮਾਨ ਸੀ ਉਹ ਚੋਰੀ ਕਰ ਲਿਆ ਤੇ ਸਟਾਫ ਦੀ ਕਮੀ ਕਰਕੇ ਵੀ ਜਿਹੜਾ ਆਕਸੀਜਨ ਪਲਾਂਟ ਬੰਦ ਪਿਆ।
ਤੁਸੀਂ ਠੀਕ ਕਹਿ ਰਹੇ ਹੋ ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ, ਪਰ ਐਜ਼ ਸੱਚ ਮੈਂ ਤੁਹਾਨੂੰ ਇਨਸ਼ੋਰ ਕਰ ਰਹੀ ਹਾਂ ਵੀ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਸਪਲਾਈ ਹੈ। ਐਮਰਜੈਂਸੀ ਵਾਰਡਸ ਵਿੱਚ ਆਕਸੀਜਨ ਕੰਸਨਟਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ ਹੈ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ ਹੈ ਸਾਡੇ ਕੋਲ, ਸਟਾਫ ਦੀ ਵੀ ਬੜੀ ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ ਬਾਰੇ ਆਲਰੇਡੀ।
ਦੋ ਵਾਰ health ਮਿਨਿਸਟਰ।
ਹਾਂਜੀ, health ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ।
ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ?
ਹਾਂਜੀ, ਪੂਰੀ ਉਮੀਦ ਹੈ ਜੀ, ਸਰਕਾਰ ਇਹਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕਦੋਂ ਸਿਹਤ ਮੰਤਰੀ ਦੇ ਵੱਲੋਂ ਹੁਣ ਇਸ ਹਸਪਤਾਲ ਦਾ ਦੌਰਾ ਕੀਤਾ ਜਾਂਦਾ ਤੇ ਜਿਹੜੀਆਂ ਇੱਥੇ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਦੂਰ ਕੀਤੀਆਂ ਜਾਣਗੀਆਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।